ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਵੀਰੇ। ਅੱਜ ਆਪਾਂ ਹਰੀ ਮਿਰਚ ਤੇ ਮੂੰਗੀ ਵਾਸਤੇ ਬਾਣ ਤਿਆਰ ਕਰਾਂਗੇ ਤੇ ਤੁਹਾਨੂੰ ਮੈਂ ਥੋੜ੍ਹੀ ਜਾਣਕਾਰੀ ਦਊਂਗਾ, ਕਿਉਂਕਿ ਢਾਈ ਸਾਲ ਪੁਰਾਣਾ ਰੇਹ ਆਪਾਂ ਰੱਖਿਆ, ਅੱਜ ਪਾਵਾਂਗੇ ਪੂਰੇ ਵਾਹਣ 'ਚ। ਤੇ ਨਾਲ ਦੀ ਨਾਲ ਇਹ ਮੇਰੇ ਕੋਲ ਸਾਹਮਣੇ ਰਾਖ ਪਈ ਸੀਗੀ, ਰਾਖ ਵੀ ਪਾਵਾਂਗੇ ਸਾਰੇ ਵਾਹਣ 'ਚ, ਕਿਉਂਕਿ ਰਾਖ ਬੜੀ ਵਧੀਆ ਦਵਾਈ ਹੈ। ਮੈਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਕਿਉਂਕਿ ਇਹਦੇ ਨਾਲ ਜ਼ਮੀਨ ਠੰਡੀ ਰਹਿੰਦੀ ਹੈ। ਜਿਹੜੀ ਵੀ ਚੀਜ਼ ਤੁਸੀਂ ਲਾਓਗੇ, ਬਹੁਤ ਹੀ ਵਧੀਆ ਗਰੋਥ ਕਰਦੀ ਹੈ ਅਤੇ ਬਹੁਤ ਸੋਹਣੀ ਹੁੰਦੀ ਹੈ। ਮੰਨ ਲਓ ਇਹਦੇ ਕੀ ਹੈ, ਬਹੁਤ ਮਿਹਨਤ ਕਰੀ ਅੱਜ ਆਪਾਂ ਨੇ, ਤਾਂ ਮੈਂ ਖੁਸ਼ ਹੋਇਆ, ਥੋੜ੍ਹਾ ਤੁਹਾਨੂੰ ਸਮੈਲ ਦਿੱਤੀ ਹੈ, ਕਿਉਂਕਿ ਅੱਜ ਪੂਰਾ ਦਿਨ ਲੱਗ ਗਿਆ ਮੇਰਾ। ਮਤਲਬ ਬਹੁਤ ਚਾ ਤਿੰਨ ਚਾਰ ਵਾਰ ਇਹਨੂੰ ਗੜਾਈ ਕੀਤਾ, ਫਿਰ ਸਾਰੇ 'ਚ ਰੇਹ ਪਾਇਆ, ਫਿਰ ਪੱਧਰ ਕੀਤਾ ਬਾਈ। ਇਕੱਲਾ ਬੰਦਾ ਸੀ ਮੈਂ ਅਤੇ ਲ ਦੱਬੀ ਗਿਆ ਮੈਂ ਕੰਮ ਅੱਜ, ਮਤਲਬ ਕਰਤਾ। ਮਿਰਚਾਂ ਵਾਲਾ ਵਾਹਣ ਵੀ ਤਿਆਰ ਅਤੇ ਮੂੰਗੀ ਵਾਲਾ ਵੀ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਨੇ ਪੂਰਾ ਸਾਥ ਦਿੱਤਾ ਅੱਜ ਅਤੇ ਵਾਹਣ ਤਿਆਰ ਹੋ ਗਿਆ ਆਪਣਾ। ਅਤੇ ਹੁਣ ਹੌਲੀ ਹੌਲੀ ਔਲੀਆਂ ਬਣਾਤੀਆਂ ਅਤੇ ਮੂੰਗੀ ਵਾਲੇ 'ਚ ਮੂੰਗੀ ਲਾਤੀ। ਬਸ ਇਹ 'ਚ ਮਿਰਚਾਂ ਆਪਾਂ ਲਾਵਾਂਗੇ ਹੁਣ, ਮਿਰਚਾਂ ਵੀ ਮਿਰਚਾਂ ਵੀ ਲਾਵਾਂਗੇ। ਅਤੇ ਵਧੀਆ ਵਾਹਣ ਤਿਆਰ ਹੋ ਗਿਆ ਅੱਜ ਅਤੇ ਬਹੁਤ ਮਿਹਨਤ ਕੀਤੀ ਹੈ। ਅਤੇ ਹੁਣ ਮੈਂ ਚੱਲਿਆ ਘਰਾਚੋਂ ਬਾਈ ਦੀ ਦੁਕਾਨ ਹੈ ਨਾਗਰੇ ਵਾਲੇ ਮੁੰਡੇ ਦੀ, ਬਹੁਤ ਹੀ ਵਧੀਆ ਉਹਨਾਂ ਕੋਲ ਮਿਰਚਾਂ ਦੇ ਬੂਟੇ ਨੇ। ਮੈਂ ਤੁਹਾਨੂੰ ਜਾਣਕਾਰੀ ਹੋਰ ਦੇ ਰਿਹਾ ਵੀ ਬੂਟਿਆਂ ਨੂੰ ਘੱਟੋ ਘੱਟ ਮਿਰਚਾਂ ਦੇ ਬੂਟੇ ਫੁੱਟ ਜਾਂ ਡੇਢ ਫੁੱਟ ਦਾ ਫਰਕ ਪਾਈਏ, ਵਿੱਚ ਭਰਿੰਡੀਆਂ ਲਾ ਸਕਦੇ ਹਾਂ ਆਪਾਂ। ਫਿਰ ਰਮਾਤਾ ਵੀਰੇ, ਨਜ਼ਾਰਾ ਆ ਗਿਆ, ਸਾਰਾ ਕੰਮ ਹੋ ਗਿਆ ਅੱਜ। ਅਤੇ ਚੰਗੀ ਤਰ੍ਹਾਂ ਰਮਾ ਕੇ ਐਨ ਭਰਤੀਆਂ, ਮੂੰਗੀ ਵੀ ਲਾਤੀ। ਇੰਨਾ ਕੁਛ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ।